ਯੂਪੀ ਦੇ ਪ੍ਰਯਾਗਰਾਜ ਦੇ ਵਿੱਚ ਪਤੀ ਨਾਲ ਲੜਾਈ ਤੋਂ ਬਾਅਦ ਪਤਨੀ ਗੁੱਸੇ ਦੇ ਵਿੱਚ ਆ ਕੇ ਟਾਵਰ ਦੇ ਉੱਤੇ ਚੜ੍ਹ ਗਈ। ਡਰਾਮਾ ਘੰਟਿਆਂ ਬੱਧੀ ਚੱਲਦਾ ਰਿਹਾ। ਪਤੀ ਵੀ ਮਾਫੀ ਮੰਗ ਰਿਹਾ ਸੀ, ਪੇਕੇ ਵੀ ਟਾਵਰ ਤੋਂ ਹੇਠਾਂ ਉਤਰਨ ਦੀਆਂ ਗੱਲਾਂ ਕਰ ਰਹੇ ਸੀ। ਇਸ ਤੋਂ ਬਾਅਦ ਇੱਕ ਕਾਂਸਟੇਬਲ ਨੇ ਬਹਾਦਰੀ ਦਿਖਾਉਂਦੇ ਹੋਏ ਔਰਤ ਨੂੰ ਹੇਠਾਂ ਲਿਆਉਣ ਦੀ ਜ਼ਿੰਮੇਵਾਰੀ ਲਈ। ਯੂਪੀ ਪੁਲਿਸ ਦਾ ਇਹ ਜਵਾਨ ਟਾਵਰ ਤੇ ਚੜ੍ਹ ਗਿਆ ਤੇ ਕਿਸੇ ਤਰ੍ਹਾਂ ਔਰਤ ਨੂੰ ਸਮਝਾ ਕੇ ਹੇਠਾਂ ਲਿਆਉਣ ਦੇ ਵਿੱਚ ਕਾਮਯਾਬ ਰਿਹਾ। ਇਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਵੀਡੀਓ ਤੁਸੀਂ ਆਪਣੇ ਫੋਨ ਦੀ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਦੇ ਹੋਏ ਸੋਸ਼ਲ ਮੀਡੀਆ ਤੇ ਯੂਜ਼ਰਸ ਜਵਾਨ ਦੀ ਬਹਾਦਰੀ ਦੀ ਤਾਰੀਫ ਕਰ ਰਹੇ ਨੇ। ਬਿਜਲੀ ਦੇ ਖੰਭੇ ਤੇ ਚੜ੍ਹੀ ਔਰਤ ਨੂੰ ਹੇਠਾਂ ਉਤਾਰਨ ਦੇ ਲਈ ਪੁਲਿਸ ਮੁਲਾਜ਼ਮ ਖੁਦ ਹੀ ਟਾਵਰ ਤੇ ਚੜ੍ਹ ਕੇ ਔਰਤ ਨੂੰ ਆਪਣੇ ਨਾਲ ਹੇਠਾਂ ਲੈ ਕੇ ਆਇਆ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਨੇ ਜਵਾਨ ਦੀ ਬਹਾਦਰੀ ਦੀ ਸ਼ਲਾਘਾ ਕੀਤੀ। ਸੋਸ਼ਲ ਮੀਡੀਆ ਤੇ ਯੂਜ਼ਰਸ ਵੀ ਇਸ ਘਟਨਾ ਤੇ ਤਿੱਖੀ ਪ੍ਰਤੀਕਿਰਿਆ ਦੇ ਰਹੇ ਨੇ। ਜਦੋਂ ਮਹਿਲਾ ਹੇਠਾਂ ਆਈ ਤਾਂ ਉੱਥੇ ਮੌਜੂਦ ਲੋਕਾਂ ਨੇ ਸੁੱਖ ਦਾ ਸਾਹ ਲਿਆ। ਇਸ ਦੌਰਾਨ ਪਿੰਡ ਵਾਸੀਆਂ ਨੇ ਟਾਵਰ ਦੇ ਆਲੇ ਦੁਆਲੇ ਜਾਲ ਵਿਛਾ ਦਿੱਤਾ ਤਾਂ ਜੋ ਕੋਈ ਵੀ ਹਾਦਸਾ ਜੇਕਰ ਵਾਪਰੇ ਤਾਂ ਸਿਪਾਹੀ ਅਤੇ ਔਰਤ ਨੂੰ ਕਿਸੇ ਤਰੀਕੇ ਦੇ ਨਾਲ ਸੱਟ ਨਾ ਲੱਗੇ। ਦੱਸ ਦਈਏ ਕਿ 28 ਸਾਲਾ ਵੰਦਨਾ ਪਟੇਲ ਆਪਣੇ ਪਤੀ ਅਜੇ ਕੁਮਾਰ ਪਟੇਲ ਦੇ ਨਾਲ ਘਰੇਲੂ ਝਗੜੇ ਤੋਂ ਬਾਅਦ ਸਿੱਧੀ high tension electric transmission tower ਤੇ ਚੜ੍ਹ ਗਈ ਸੀ। ਘਟਨਾ ਦੁਪਹਿਰ 12:30 ਵਜੇ ਦੇ ਕਰੀਬ ਸ਼ੁਰੂ ਹੋਈ ਅਤੇ ਪੂਰੇ 1 ਘੰਟੇ ਤੱਕ ਪਿੰਡ ਦੇ ਵਿੱਚ ਹਫੜਾ ਦਫੜੀ ਮਚੀ ਰਹੀ। ਕੁਝ ਹੀ ਸਮੇਂ ਦੇ ਵਿੱਚ 3000 ਤੋਂ ਵੱਧ ਲੋਕਾਂ ਦੀ ਭੀੜ ਇਕੱਠਾ ਹੋ ਗਈ, ਪਰ ਅਖੀਰ ਦੇ ਵਿੱਚ ਯੂਪੀ ਪੁਲਿਸ ਦਾ ਇਹ ਜਵਾਨ ਮਹਿਲਾ ਨੂੰ ਕਨਵਿੰਸ ਕਰ ਲੈਂਦਾ ਹੈ ਤੇ ਉਸ ਨੂੰ ਟਾਵਰ ਤੋਂ ਹੇਠਾਂ ਉਤਾਰ ਕੇ ਲੈ ਆਉਂਦਾ ਹੈ। ਯੂਪੀ ਦੇ ਪ੍ਰਯਾਗਰਾਜ ਦੇ ਵਿੱਚ ਪਤੀ ਨਾਲ ਲੜਾਈ ਤੋਂ ਬਾਅਦ ਪਤਨੀ ਗੁੱਸੇ ਦੇ ਵਿੱਚ ਆ ਕੇ ਟਾਵਰ ਦੇ ਉੱਤੇ ਚੜ੍ਹ ਗਈ। ਡਰਾਮਾ ਘੰਟਿਆਂ ਬੱਧੀ ਚੱਲਦਾ ਰਿਹਾ। ਪਤੀ ਵੀ ਮਾਫੀ ਮੰਗ ਰਿਹਾ ਸੀ, ਪੇਕੇ ਵੀ ਟਾਵਰ ਤੋਂ ਹੇਠਾਂ ਉਤਰਨ ਦੀਆਂ ਗੱਲਾਂ ਕਰ ਰਹੇ ਸੀ। ਇਸ ਤੋਂ ਬਾਅਦ ਇੱਕ ਕਾਂਸਟੇਬਲ ਨੇ ਬਹਾਦਰੀ ਦਿਖਾਉਂਦੇ ਹੋਏ ਔਰਤ ਨੂੰ ਹੇਠਾਂ ਲਿਆਉਣ ਦੀ ਜ਼ਿੰਮੇਵਾਰੀ ਲਈ। ਯੂਪੀ ਪੁਲਿਸ ਦਾ ਇਹ ਜਵਾਨ ਟਾਵਰ ਤੇ ਚੜ੍ਹ ਗਿਆ ਤੇ ਕਿਸੇ ਤਰ੍ਹਾਂ ਔਰਤ ਨੂੰ ਸਮਝਾ ਕੇ ਹੇਠਾਂ ਲਿਆਉਣ ਦੇ ਵਿੱਚ ਕਾਮਯਾਬ ਰਿਹਾ। ਇਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਵੀਡੀਓ ਤੁਸੀਂ ਆਪਣੇ ਫੋਨ ਦੀ ਸਕਰੀਨ ਤੇ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਦੇ ਹੋਏ ਸੋਸ਼ਲ ਮੀਡੀਆ ਤੇ ਯੂਜ਼ਰਸ ਜਵਾਨ ਦੀ ਬਹਾਦਰੀ ਦੀ ਤਾਰੀਫ ਕਰ ਰਹੇ ਨੇ। ਬਿਜਲੀ ਦੇ ਖੰਭੇ ਤੇ ਚੜ੍ਹੀ ਔਰਤ ਨੂੰ ਹੇਠਾਂ ਉਤਾਰਨ ਦੇ ਲਈ ਪੁਲਿਸ ਮੁਲਾਜ਼ਮ ਖੁਦ ਹੀ ਟਾਵਰ ਤੇ ਚੜ੍ਹ ਕੇ ਔਰਤ ਨੂੰ ਆਪਣੇ ਨਾਲ ਹੇਠਾਂ ਲੈ ਕੇ ਆਇਆ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਨੇ ਜਵਾਨ ਦੀ ਬਹਾਦਰੀ ਦੀ ਸ਼ਲਾਘਾ ਕੀਤੀ। ਸੋਸ਼ਲ ਮੀਡੀਆ ਤੇ ਯੂਜ਼ਰਸ ਵੀ ਇਸ ਘਟਨਾ ਤੇ ਤਿੱਖੀ ਪ੍ਰਤੀਕਿਰਿਆ ਦੇ ਰਹੇ ਨੇ। ਜਦੋਂ ਮਹਿਲਾ ਹੇਠਾਂ ਆਈ ਤਾਂ ਉੱਥੇ ਮੌਜੂਦ ਲੋਕਾਂ ਨੇ ਸੁੱਖ ਦਾ ਸਾਹ ਲਿਆ। ਇਸ ਦੌਰਾਨ ਪਿੰਡ ਵਾਸੀਆਂ ਨੇ ਟਾਵਰ ਦੇ ਆਲੇ ਦੁਆਲੇ ਜਾਲ ਵਿਛਾ ਦਿੱਤਾ ਤਾਂ ਜੋ ਕੋਈ ਵੀ ਹਾਦਸਾ ਜੇਕਰ ਵਾਪਰੇ ਤਾਂ ਸਿਪਾਹੀ ਅਤੇ ਔਰਤ ਨੂੰ ਕਿਸੇ ਤਰੀਕੇ ਦੇ ਨਾਲ ਸੱਟ ਨਾ ਲੱਗੇ। ਦੱਸ ਦਈਏ ਕਿ 28 ਸਾਲਾ ਵੰਦਨਾ ਪਟੇਲ ਆਪਣੇ ਪਤੀ ਅਜੇ ਕੁਮਾਰ ਪਟੇਲ ਦੇ ਨਾਲ ਘਰੇਲੂ ਝਗੜੇ ਤੋਂ ਬਾਅਦ ਸਿੱਧੀ high tension electric transmission tower ਤੇ ਚੜ੍ਹ ਗਈ ਸੀ। ਘਟਨਾ ਦੁਪਹਿਰ 12:30 ਵਜੇ ਦੇ ਕਰੀਬ ਸ਼ੁਰੂ ਹੋਈ ਅਤੇ ਪੂਰੇ 1 ਘੰਟੇ ਤੱਕ ਪਿੰਡ ਦੇ ਵਿੱਚ ਹਫੜਾ ਦਫੜੀ ਮਚੀ ਰਹੀ। ਕੁਝ ਹੀ ਸਮੇਂ ਦੇ ਵਿੱਚ 3000 ਤੋਂ ਵੱਧ ਲੋਕਾਂ ਦੀ ਭੀੜ ਇਕੱਠਾ ਹੋ ਗਈ, ਪਰ ਅਖੀਰ ਦੇ ਵਿੱਚ ਯੂਪੀ ਪੁਲਿਸ ਦਾ ਇਹ ਜਵਾਨ ਮਹਿਲਾ ਨੂੰ ਕਨਵਿੰਸ ਕਰ ਲੈਂਦਾ ਹੈ ਤੇ ਉਸ ਨੂੰ ਟਾਵਰ ਤੋਂ ਹੇਠਾਂ ਉਤਾਰ ਕੇ ਲੈ ਆਉਂਦਾ ਹੈ।